Ready, start. ਬੜੀ ਪ੍ਰਸੰਨਤਾ ਦੀ ਗੱਲ ਹੈ ਕਿ ਸੁਤੰਤਰ ਭਾਰਤ ਵਿੱਚ ਵਿੱਦਿਆ ਦੇ ਪ੍ਰਚਾਰ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾ ਰਿਹਾ ਹੈ ਅਤੇ ਪੰਜ ਸਾਲਾ ਯੋਜਨਾ ਵਿੱਚ ਵਿੱਦਿਆ ਦੇ ਪ੍ਰਚਾਰ ਲਈ ਬਹੁਤ ਸਾਰਾ ਧਨ, ਸਮਾਂ ਅਤੇ ਬਲ ਲਾਇਆ ਗਿਆ ਹੈ। ਡੰਡੀ। ਪਿਛਲੇ ਦੋ ਸਾਲਾਂ ਵਿੱਚ ਕੇਵਲ ਪੰਜਾਬ ਵਿੱਚ ਹੀ ਹਰ ਮਹੀਨੇ ਦਰਜਨਾਂ ਨਵੇਂ ਸਕੂਲ ਪਿੰਡਾਂ ਵਿੱਚ ਖੁੱਲ੍ਹਦੇ ਰਹੇ ਹਨ ਅਤੇ ਯਤਨ ਇਹ ਹੈ ਕਿ ਪ੍ਰਾਂਤਾਂ ਦਾ ਕੋਈ ਨਗਰ ਵੀ ਅਜਿਹਾ ਨਾ ਰਹੇ ਜਿੱਥੇ ਸਕੂਲ ਇੱਕ ਮੀਲ ਤੋਂ ਵਧੇਰੇ ਦੂਰ ਹੋਵੇ। ਡੰਡੀ। ਇਸ ਯੋਜਨਾ ਅਨੁਸਾਰ ਲਗਭਗ ਪੱਚੀ ਸੌ ਸਕੂਲ ਉੱਨੀ ਸਤਵੰਜਾ ਦੇ ਸ਼ੁਰੂ ਤੱਕ ਨਵੇਂ ਖੁੱਲ੍ਹ ਚੁੱਕੇ ਸਨ। ਕਈ ਪੁਰਾਣੇ ਪ੍ਰਾਇਮਰੀ ਸਕੂਲਾਂ ਨੂੰ, ਕਈ ਮਿਡਲਾਂ ਸਕੂਲਾਂ ਨੂੰ ਹਾਈ ਸਕੂਲ ਤੱਕ ਵਧਾ ਦਿੱਤਾ ਗਿਆ ਸੀ। ਡੰਡੀ। ਇਸ ਯਤਨ ਵਿੱਚ ਜਨਤਾ ਨੇ ਵੀ ਬੜਾ ਸਹਿਯੋਗ ਦਿੱਤਾ ਹੈ। ਡੰਡੀ। ਅਨੇਕਾਂ ਅਸਥਾਨਾਂ ਉੱਪਰ ਜਨਤਾ ਨੇ ਆਪ ਹੀ ਨਵੇਂ ਸਕੂਲ ਖੋਲ੍ਹੇ ਹਨ ਅਤੇ ਜੋ ਸਰਕਾਰੀ ਸਕੂਲ ਵੀ ਖੋਲ੍ਹੇ ਹਨ, ਉਹਨਾਂ ਲਈ ਜ਼ਮੀਨ ਅਤੇ ਮਕਾਨ ਉਸਾਰਨ ਲਈ ਧਨ ਉੱਥੋਂ ਦੇ ਵਸਨੀਕਾਂ ਨੇ ਆਪ ਇਕੱਤਰ ਕੀਤਾ ਹੈ। ਡੰਡੀ। ਇਸ ਤਰ੍ਹਾਂ ਅਨੇਕ ਤਰ੍ਹਾਂ ਨਗਰਾਂ ਪਿੰਡਾਂ ਵਿੱਚ ਨਵੇਂ ਹਾਈ ਸਕੂਲ ਅਤੇ ਕਾਲਜ ਚਲਾਉਣ ਦਾ ਉੱਦਮ ਸਥਾਨਕ ਵਸਨੀਕਾਂ ਨੇ ਹੀ ਕਰ ਲਿਆ ਹੈ। ਡੰਡੀ। ਦੂਜੀ ਪੰਜ ਸਾਲਾ ਯੋਜਨਾ ਵਿੱਚ ਵੀ ਇਸ ਪੱਖ ਤੋਂ ਬਹੁਤ ਸਾਰਾ ਕੰਮ ਹੋਣ ਦੀ ਆਸ ਹੈ, ਕਿਉਂਕਿ ਇਸ ਵਿੱਚ ਤਾਂ ਮੰਤਵ ਹੀ ਇਹ ਰੱਖ ਲਿਆ ਗਿਆ ਹੈ ਕਿ ਬੇਰੁਜ਼ਗਾਰੀ ਘਟਾਉਣੀ ਹੈ ਅਤੇ ਵਿੱਦਿਆ ਦਾ ਵਿਸਤਾਰ ਕਰਨਾ ਹੈ। ਡੰਡੀ। ਆਸ ਕੀਤੀ ਜਾ ਸਕਦੀ ਹੈ ਕਿ ਉੱਨੀ ਸੱਠ ਤੱਕ ਕੋਈ ਅਜਿਹਾ ਪਿੰਡ ਨਹੀਂ ਰਹੇਗਾ ਜਿੱਥੇ ਸਕੂਲ ਨਾ ਹੋਵੇ। ਡੰਡੀ। ਇਹੋ ਜਿਹਾ ਪ੍ਰਬੰਧ ਹੋ ਜਾਣ ਤੋਂ ਪਿੱਛੋਂ ਹੀ ਆਸ ਕੀਤੀ ਜਾ ਸਕਦੀ ਹੈ ਕਿ ਸੰਵਿਧਾਨ ਦੇ ਅਵੱਸ਼ਕ ਅਤੇ ਬਿਨਾਂ ਮੁੱਲ ਵਿੱਦਿਆ ਦੇ ਮਹਾਨ ਆਸ਼ੇ ਦਾ ਨਿਰਮਾਣ ਕੀਤਾ ਜਾ ਸਕੇ। ਡੰਡੀ। ਵਿਧਾਨ ਵਿੱਚ ਇਹ ਇੱਕ ਧਾਰਾ ਹੈ ਕਿ ਸੱਤ ਸਾਲ ਤੋਂ ਚੌਦਾਂ ਸਾਲ ਤੱਕ ਦੀ ਉਮਰ ਦੇ ਹਰ ਬੱਚੇ ਨੂੰ ਸਕੂਲ ਜਾਣਾ ਪਵੇਗਾ ਅਤੇ ਉਸਨੂੰ ਵਿੱਦਿਆ ਮੁਫਤ ਦਿੱਤੀ ਜਾਵੇਗੀ। ਡੰਡੀ। ਇਹ ਵੀ ਆਸ ਕੀਤੀ ਜਾਂਦੀ ਹੈ ਕਿ ਗਰੀਬ ਬੱਚਿਆਂ ਨੂੰ ਦੁੱਧ ਅਤੇ ਹੋਰ ਸ਼ਕਤੀਦਾਇਕ ਦਵਾਈਆਂ ਵੀ ਮੁਫਤ ਦਿੱਤੀਆਂ ਜਾਣ। ਡੰਡੀ।